ਬੈਂਕ ਅੱਜ ਛੁੱਟੀ ਹੈ ਕੋਈ?
ਨਹੀਂ ਸਰ।
ਕਲੋਜ਼ ਕਿਉਂ ਕੀਤਾ ਹੈ?
ਸਰ, ਕੈਮਰਾ ਲੈ ਕੇ ਅੰਦਰ ਨਹੀਂ ਜਾ ਸਕਦੇ ਤੁਸੀਂ।
ਨਹੀਂ, ਬੈਂਕ ਕਿਉਂ ਕਲੋਜ਼ ਹੈ? ਸ਼ਟਰ ਥੱਲੇ ਕਰ ਰਹੇ ਨੇ ਬਾਰ-ਬਾਰ।
ਦੇਖ।
ਆਖਰ ਕੀ ਕਾਰਨ ਬਣ ਗਿਆ ਜੋ ਮੈਨੇਜਰ ਨੂੰ ਅੱਗੇ ਪਿੱਛੇ ਹੋਣਾ ਪੈ ਗਿਆ ਤਾਂ ਸ਼ਟਰ ਵੀ ਥੱਲੇ ਕਰਨਾ ਪੈ ਗਿਆ? ਕੁਛ ਦਾਲ ਚ ਕਾਲਾ ਹੈ ਜਾਂ ਦਾਲ ਹੀ ਕਾਲੀ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬੈਂਕ ਨੂੰ ਵੀ ਅੱਜ ਕਲੋਜ਼ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਆ। ਉਸ ਦੇ ਮੈਨੇਜਰ ਦੇ ਨਾਲ ਵੀ ਗੱਲਬਾਤ ਕਰਾਂਗੇ, ਆਖਰਕਾਰ ਕੀ ਮਾਮਲਾ ਹੈ, ਘੁਟਾਲੇ ਦਾ ਮਾਮਲਾ ਜਿਹੜਾ ਸਾਹਮਣੇ ਆਇਆ। ਉਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਇਸੇ ਅ, ਚ- ਚੈਨਲ ਦੇ ਮਾਧਿਅਮ ਰਾਹੀਂ ਲਗਾਤਾਰ ਜਿਹੜੀਆਂ ਸਾਂਝੀਆਂ ਜਿਹੜੀਆਂ ਕਰਦੇ ਰਵਾਂਗੇ। ਸੋ ਇੱਥੇ ਸਿਕਿਉਰਿਟੀ ਗਾਰਡ ਨੇ ਜਿਹੜੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ।
ਦੇਖੋ, ਮੈਂ ਕੀ ਗੱਲ ਕਰਨੀ ਹੈ।
ਨਹੀਂ, ਮੈਨੇਜਰ ਸਾਹਿਬ ਅੰਦਰ ਹੈਗੇ ਆ?
ਨਹੀਂ, ਮੈਨੇਜਰ ਸਾਹਿਬ ਨਹੀਂ ਅੰਦਰ।
ਬੈਂਕ ਅੱਜ ਛੁੱਟੀ ਹੈ ਕੋਈ?
ਨਹੀਂ ਸਰ।
ਕਲੋਜ਼ ਕਿਉਂ ਕੀਤਾ ਹੈ?
ਸਰ, ਕੈਮਰਾ ਲੈ ਕੇ ਅੰਦਰ ਨਹੀਂ ਜਾ ਸਕਦੇ ਤੁਸੀਂ।
ਨਹੀਂ, ਬੈਂਕ ਕਿਉਂ ਕਲੋਜ਼ ਹੈ? ਸ਼ਟਰ ਥੱਲੇ ਕਰ ਰਹੇ ਨੇ ਬਾਰ-ਬਾਰ।
ਦੇਖੋ, ਸ਼ਟਰ ਥੱਲੇ ਨਹੀਂ ਕਰੇ ਮੈਂ।
ਹਾਂਜੀ?
ਨਹੀਂ, ਸ਼ਟਰ ਥੱਲੇ ਨਹੀਂ ਹੈ।
ਨਹੀਂ, ਆਹ ਦੇਖੋ, ਹਾਫ ਸ਼ਟਰ ਥੱਲੇ ਕੀਤਾ ਹੈ।
ਰੀਜਨ ਕੀ ਹੈ?
ਕੀ ਰੀਜਨ ਹੈ?
ਨਹੀਂ, ਕੋਈ ਰੀਜਨ ਨਹੀਂ ਇਹਦਾ ਤਾਂ।
ਨਹੀਂ ਨਹੀਂ, ਅੱਜ ਕੋਈ ਛੁੱਟੀ ਹੈ ਬੈਂਕ ਦੇ ਵਿੱਚ ਤਾਂ ਵੀ ਦੱਸਿਓ।
ਸਰ, ਮੈਂ ਕੁਝ ਨਹੀਂ ਦੱਸ ਸਕਦਾ, ਮੈਂ ਬਹੁਤ ਛੋਟਾ ਮੁਲਾਜ਼ਮ ਹਾਂ।
ਜੀ। ਸੋ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਗਾਰਡ ਨੇ, ਉਹਨਾਂ ਦਾ ਕਹਿਣਾ ਹੈ ਕਿ ਮੈਂ ਕੁਝ ਨਹੀਂ ਦੱਸ ਸਕਦਾ, ਮੈਨੇਜਰ ਸਾਹਿਬ ਅੰਦਰ ਨਹੀਂ ਆ, ਹਾਫ ਸ਼ਟਰ ਵੀ ਥੱਲੇ ਕੀਤਾ ਹੋਇਆ। ਆਖਿਰ ਕੀ ਕਾਰਨ ਹੈ, ਕਿਉਂ ਬੈਂਕ ਨੂੰ ਸ਼ਟਰ ਥੱਲੇ ਕਰਨਾ ਪੈ ਗਿਆ? ਕਿਉਂ ਇੱਕ ਤਾਂ ਛੁੱਟੀ ਨਹੀਂ ਹੈ, ਦੂਜੇ ਪਾਸੇ ਹਾਫ ਸ਼ਟਰ ਜਿਹੜਾ ਥੱਲੇ ਆ, ਉਹ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰਦਾ ਆਈਸੀਆਈ ਬੈਂਕ ਦੇ ਸਟਾਫ ਨੂੰ, ਇੱਥੇ ਦੇ ਮੈਨੇਜਰ ਨੂੰ, ਕਿ ਕੀ ਕਾਰਨ ਹੈ ਜਿਹੜਾ ਪਰਿਵਾਰ ਅੱਜ ਇਨਸਾਫ ਦੀ ਗੁਹਾਰ ਲਗਾ ਰਿਹਾ। ਆਖਿਰ ਕੀ ਕਾਰਨ ਬਣ ਗਿਆ ਜੋ ਮੈਨੇਜਰ ਨੂੰ ਅੱਗੇ ਪਿੱਛੇ ਹੋਣਾ ਪੈ ਗਿਆ ਤਾਂ ਸ਼ਟਰ ਵੀ ਥੱਲੇ ਕਰਨਾ ਪੈ ਗਿਆ? ਕੁਝ ਦਾਲ ਚ ਕਾਲਾ ਹੈ ਜਾਂ ਦਾਲ ਹੀ ਕਾਲੀ? ਕਾਰਨ ਤਾਂ ਹੈ। ਦੇਖਣਾ ਇਹ ਹੋਵੇਗਾ ਕਦ ਤੱਕ ਪੁਲਿਸ ਪ੍ਰਸ਼ਾਸਨ ਇਸ ਦੇ ਉੱਤੇ ਕਾਰਵਾਈ ਕਰਦਾ ਹੈ, ਕੀ ਉਸ ਪੀੜਤ ਪਰਿਵਾਰ ਨੂੰ ਇਨਸਾਫ ਮਿਲ ਪਾਵੇਗਾ ਜਾਂ ਨਹੀਂ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਰਵਿੰਦਰ ਮਲਹੋਤਰਾ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Gurdaspur.